ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਕੁਝ ਜਿਹੜਾ ਪਿਛਲੀ ਵੀਡੀਓ 'ਤੇ ਕਿਸਾਨ ਵੀਰਾਂ ਦੇ ਸਵਾਲ ਸੀਗੇ, ਕਾਮਨ ਸਵਾਲ, ਉਹਨਾਂ ਦੇ ਜਵਾਬ ਤੇ ਕੁਝ ਇੱਕ ਦੋ ਨੁਕਤਿਆਂ ਬਾਰੇ ਗੱਲਾਂ, ਜਿਹ 'ਚ ਸਪਰੇਅ ਬਾਰੇ ਕਿਸਾਨ ਵੀਰ ਪੁੱਛਦੇ ਆ ਜਾਂ ਜਿਹੜੀ ਨਦੀਨ ਨਾਸ਼ਕਾਂ ਦੀ ਸਪਰੇਅ ਆ 60 ਦਿਨ ਤੋਂ ਉੱਪਰ, 65 ਦਿਨ ਤੋਂ ਉੱਪਰ, ਉਹ 'ਚ ਆਪਾਂ ਨੂੰ ਕੀ ਨੁਕਸਾਨ ਹੋ ਸਕਦਾ, 13-0-45 ਦੀ ਸਹੀ ਡੋਜ਼ ਕਿੰਨੀ ਆ, ਕਿਉਂਕਿ ਕੱਲ੍ਹ ਆਪਾਂ ਵੀਡੀਓ ਸ਼ੇਅਰ ਕੀਤੀ ਸੀ ਕਿ ਕਿਹੜੇ NPK ਦੇ ਬੈਸਟ ਰਿਜ਼ਲਟ ਆ ਅਤੇ ਕਦੋਂ ਕਰਨਾ ਆਪਾਂ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਜੇ ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਜਿਹੜੀ 13-0-45 ਬਾਰੇ ਸੀਗਾ ਕਿਸਾਨ ਵੀਰਾਂ ਦਾ ਸਵਾਲ, ਜਿਹੜਾ 13-0-45 ਕਿਸਾਨ ਵੀਰੋ ਆਪਾਂ ਸਪਰੇਅ ਕਰਨੀ ਹੈ ਜਿਹੜੀ ਜਦੋਂ ਫਸਲ ਦਾ ਗੋਭ ਵਾਲਾ ਪੱਤਾ ਨਿਕਲਣਾ ਜਾਂ ਝੰਡਾ ਪੱਤਾ ਨਿਕਲਣਾ ਜਾਂ ਫਸਲ ਜਦੋਂ ਪੂਰੀ ਫੁੱਲ 100% ਜਿਹੜੀ ਹੈਗੀ ਆ ਪੂਰੀ ਗੋਭ ਕੰਪਲੀਟ ਹੋ ਗਈ, ਸਿੱਟਾ ਪੂਰਾ ਬਣ ਗਿਆ ਅਤੇ ਉਹ ਤੋਂ ਬਾਅਦ ਬਾਹਰ ਨਿਕਲਣਾ ਸ਼ੁਰੂ ਹੋਣਾ, ਉਦੋਂ ਪਹਿਲਾਂ ਪਹਿਲਾਂ, ਮਤਲਬ ਨਸਾਰੇ ਤੋਂ ਪਹਿਲਾਂ ਪਹਿਲਾਂ, ਅਤੇ ਫਸਲ ਪੂਰੇ ਨਸਾਰੇ 'ਤੇ ਆਈ ਹੋਈ ਹੈ ਪਰ ਸਿੱਟੇ ਅਜੇ ਬਾਹਰ ਨਿਕਲਣੇ ਸ਼ੁਰੂ ਨਹੀਂ ਹੋਏ, ਉਦੋਂ ਤਕਰੀਬਨ ਤੁਸੀਂ 75 ਕੁ ਦਿਨ 'ਤੇ ਲਾ ਲਓ, 2 ਦਿਨ ਉੱਪਰ ਨੀਚੇ ਹੋ ਸਕਦਾ, ਕੋਈ ਸਮੱਸਿਆ ਨਹੀਂ। ਡੋਜ਼ ਇਹਦੀ ਕੀ ਆ? 2% ਸਪਰੇਅ ਕਰਨੀ, ਜਿਹੜੀ PAU Ludhiana ਵੱਲੋਂ ਸਿਫਾਰਸ਼ ਆ 2%, ਮਤਲਬ 100 ਲੀਟਰ ਪਾਣੀ ਮਗਰ 2 ਕਿੱਲੋ ਅਤੇ 200 ਲੀਟਰ ਪਾਣੀ ਮਗਰ 4 ਕਿੱਲੋ, ਕਿਉਂਕਿ 200 ਲੀਟਰ ਪਾਣੀ ਜੇ ਆਪਾਂ ਸਹੀ ਪੂਰੀ ਸਪਰੇਅ ਵਾਸਤੇ ਲਾਵਾਂਗੇ ਫਿਰ ਆਪਾਂ ਨੂੰ ਨਤੀਜੇ ਵਧੀਆ ਮਿਲਣਗੇ ਅਤੇ ਉਹਦੀ ਟੋਕਸੀਸਿਟੀ ਵੀ ਨਹੀਂ ਆਊਗੀ ਜਾਂ ਉਹਦੀਆਂ ਨੋਕਾਂ 'ਤੇ ਕੋਈ ਬਰਨਿੰਗ ਵਗੈਰਾ ਦੀ ਸਮੱਸਿਆ ਨਾ ਆਊਗੀ। ਅਤੇ ਪੰਪ ਜੇ ਆਪਾਂ ਇੰਜਣ ਵਾਲਾ ਵਰਤਦੇ ਹਾਂ ਤਾਂ ਉਹਦੇ ਨਾਲ ਮੋਸਟਲੀ ਜਿਹੜੀਆਂ, ਕਿਉਂਕਿ ਨੋਕਾਂ ਦੇ ਉੱਤੇ ਜ਼ਿਆਦਾ ਸਪਰੇਅ ਵੱਜਦੀ ਆ, ਤਾਂ ਉਹਦੇ ਨਾਲ ਕਈ ਵਾਰ ਸਮੱਸਿਆ ਆ ਸਕਦੀ ਆ। ਬੈਟਰੀ ਵਾਲਾ ਪੰਪ ਆ, ਹੱਥ ਵਾਲਾ ਪੰਪ ਆ, ਟਰੈਕਟਰ ਵਾਲਾ ਕੋਈ ਪੰਪ ਹੈਗਾ ਤਾਂ ਬਹੁਤ ਵਧੀਆ ਸਪਰੇਅ ਹੁੰਦੀ। ਜੇ ਕੋਈ ਪਾਣੀ 5-10 ਲੀਟਰ ਘੱਟ ਵੀ ਲੱਗਦਾ, 150 ਲੀਟਰ ਪਾਣੀ 'ਚ 3 ਕਿੱਲੋ, 200 'ਚ 4 ਕਿੱਲੋ, ਇਹ ਆਪਾਂ ਸਪਰੇਅ ਕਰਨੀ ਹੈ। ਨਾਲ ਬੋਰੋਨ ਆ ਜਿਹੜੀ, ਉਹ ਤੁਹਾਨੂੰ ਮੈਂ ਦੱਸਿਆ ਸੀ ਕਿ 1 ਲੀਟਰ ਪਾਣੀ ਮਗਰ ਅੱਧਾ ਗ੍ਰਾਮ ਕਰਨੀ ਆ, 100 ਲੀਟਰ ਪਾਣੀ ਦੇ ਵਿੱਚ 50 ਗ੍ਰਾਮ 20% ਵਾਲੀ ਅਤੇ ਜਿਹੜੀ 10% ਵਾਲੀ ਸਸਪੈਂਸ਼ਨ ਆਉਂਦੀ ਆ, ਉਹ ਸੰਘਣਾ ਜਾਂ ਘੋਲ ਜਿਹਾ ਹੁੰਦਾ, ਉਹ 100 ml ਹੀ ਕਰ ਸਕਦੇ ਹਾਂ। ਅਤੇ ਜੇ 150 ਲੀਟਰ ਪਾਣੀ ਮੰਗਦਾ ਤਾਂ 75 ਗ੍ਰਾਮ ਤੱਕ ਤੁਸੀਂ ਕਰ ਸਕਦੇ ਬੋਰੋਨ ਦੀ ਸਪਰੇਅ। ਅੱਧਾ ਗ੍ਰਾਮ ਪ੍ਰਤੀ ਲੀਟਰ ਪਾਣੀ ਦਾ ਹਿਸਾਬ ਰੱਖਣਾ 20% ਵਾਲੀ, ਵਰਨਾ ਉਹਦੀ ਵੀ ਟੋਕਸੀਸਿਟੀ ਆਊਗੀ। ਇਹ 13-0-45 ਜਾਂ ਬੋਰੋਨ ਆ, ਇਹ ਤੁਸੀਂ ਵੱਖਰਾ ਘੋਲ ਬਣਾ ਕੇ ਮੌਕੇ 'ਤੇ ਜਿਹੜਾ ਹੈਗਾ ਸਪਰੇਅ ਉਹਦਾ ਕਰ ਸਕਦੇ ਆ। ਜੇ ਕਈ ਕਿਸਾਨ ਵੀਰ ਆ ਜਿਹੜੇ ਉਹ 13-0-45 ਕਿੱਲੋ, 2 ਕਿੱਲੋ, 2.5 ਕਿੱਲੋ ਤੱਕ ਕਈ ਵਾਰ, ਕਿਉਂਕਿ ਕਿੱਲੋ 2 ਕਿੱਲੋ ਦਾ ਵੀ ਵਧੀਆ ਰਿਜ਼ਲਟ ਮਿਲ ਜਾਂਦਾ, ਕੋਈ ਇਹ 'ਚ ਕਿਸੇ ਕਿਸਮ ਦੀ ਸਮੱਸਿਆ ਵਾਲੀ ਗੱਲ ਨਹੀਂ ਹੈ। ਕਿਉਂਕਿ ਜਦੋਂ ਫਸਲ ਨੇ ਜਿਹੜਾ ਹੈਗਾ ਸਿੱਟਾ ਕੱਢਣਾ ਨਾ, ਉਦੋਂ ਬਾਅਦ ਜਿਹੜੀ ਮੂਵਮੈਂਟ ਹੋਣੀ ਆ ਖਾਦ ਪਦਾਰਥਾਂ ਦੀ ਦਾਣੇ ਵੱਲ ਨੂੰ, ਦਾਣਾ ਭਰਨ ਦੇ ਵਿੱਚ, ਉਦੋਂ ਪੋਟਾਸ਼ ਤੱਤ ਦੀ ਲੋੜ ਆ ਅਤੇ ਉਨਾ ਕੁ ਆਪਾਂ ਸਪਰੇਅ ਰਾਹੀਂ ਦੇਣਾ। ਜੇ ਥੱਲੇ ਦਿੱਤਾ ਉਹਦੇ ਨਾਲ ਐਡੀਸ਼ਨਲ ਆਪਾਂ ਨੂੰ ਫਾਇਦਾ ਹੋਊਗਾ, ਨਾਲ ਜਿਹੜਾ ਉੱਚ ਤਾਪਮਾਨ ਤੋਂ ਬਚਾਊਗਾ। 13-0-45 ਪਲੱਸ ਬੋਰੋਨ ਦਾ ਕੰਬੀਨੇਸ਼ਨ ਬੜਾ ਵਧੀਆ। ਅਤੇ ਨਾਲ ਆਪਾਂ ਜ਼ਰੂਰਤ ਅਨੁਸਾਰ ਉੱਲੀ ਨਾਸ਼ਕ, ਉੱਲੀ ਨਾਸ਼ਕਾਂ ਬਾਰੇ ਮੈਂ ਬਾਅਦ 'ਚੋਂ ਵੀਡੀਓ ਸ਼ੇਅਰ ਕਰੂੰਗਾ। ਇਹ 'ਚ ਸੀਗੀ ਜਿਹੜੀ ਆਹ ਡੋਜ਼ ਤੁਹਾਨੂੰ ਮੈਂ ਦੱਸਤੀ ਆ। ਪਹਿਲੀ ਸਪਰੇਅ ਆਪਾਂ ਤੁਹਾਨੂੰ ਦੱਸਤਾ ਝੰਡਾ ਪੱਤਾ ਜਾਂ ਗੋਹ ਵਾਲਾ ਪੱਤਾ ਨਿਕਲਣ ਸਮੇਂ ਜਾਂ ਪੂਰੀ ਜਦੋਂ ਫਸਲ ਗੋਭ ਜਾਂ 75 ਕੁ ਦਿਨ ਦੇ ਨੇੜੇ ਤੇੜੇ। ਦੂਜੀ ਸਪਰੇਅ ਆਪਾਂ ਕਰਨੀ ਜਦੋਂ ਨਸਾਰਾ ਸਾਰਾ ਹੋ ਗਿਆ ਅਤੇ ਉਦੋਂ ਬਾਅਦ ਮਿਲਕ ਜਿਹੜਾ ਦੁੱਧ ਆ ਭਰਨਾ ਸ਼ੁਰੂ ਹੋ ਗਿਆ ਜਾਂ ਬੂਰ ਪੈਣਾ ਸ਼ੁਰੂ ਹੋਇਆ, ਉਦੋਂ ਤੁਸੀਂ ਕਰ ਸਕਦੇ ਆ।
ਜਾਂ ਮਿਲਕ ਸਟੇਜ 'ਤੇ ਕਰੋ ਤਾਂ ਉਹਦੇ ਵੀ ਬਹੁਤ ਵਧੀਆ ਰਿਜ਼ਲਟ ਮਿਲਦੇ ਕਿ ਦੁੱਧ ਦਾ ਥੋੜ੍ਹਾ ਥੋੜ੍ਹਾ ਬਣਨਾ ਸ਼ੁਰੂ ਹੋ ਗਿਆ, ਉਦੋਂ ਤੁਸੀਂ ਸਪਰੇਅ ਦੂਸਰੀ 13-0-45 ਦੀ ਉਹ ਕਰ ਸਕਦੇ, ਬਹੁਤ ਵਧੀਆ ਨਤੀਜੇ ਇਹਦੇ ਮਿਲਦੇ ਆ। ਫਿਰ ਸੀਗਾ ਕਿ ਜਿਹੜਾ ਕਲੀ ਵਾਲਾ ਪਾਣੀ, ਮੈਂਗਨੀਜ਼, ਜ਼ਿੰਕ, ਯੂਰੀਆ, ਜਿਹੜੀ ਤੁਹਾਨੂੰ ਮੈਂ ਸਪਰੇਅ ਦੱਸੀ ਸੀਗੀ, ਇਹ ਤੁਸੀਂ 60 ਦਿਨ ਤੱਕ ਲਾਸਟ ਕਰ ਸਕਦੇ, ਕਿਉਂਕਿ ਮੈਂਗਨੀਜ਼ ਅਤੇ ਜ਼ਿੰਕ ਆ ਜਿਹੜੀ, ਮੈਂਗਨੀਜ਼ ਦੀ ਜੇ ਆਪਾਂ ਪਹਿਲਾਂ ਨਹੀਂ ਸਪਰੇਅ ਕੀਤੀ ਤਾਂ ਇਹਦੇ ਨਿਸਾਰੇ ਸਮੇਂ ਵੀ ਨਿਸ਼ਾਨੀਆਂ ਕਈ ਵਾਰ ਜਿਹੜੀਆਂ ਦਿਸਣ ਲੱਗ ਪੈਂਦੀਆਂ ਨੇ। ਜ਼ਿੰਕ ਆ ਜਿਹੜੀ, ਜਦੋਂ ਆਪਾਂ ਸਪਰੇਅ ਰਾਹੀਂ ਦਿੰਦੇ ਹਾਂ ਤਾਂ ਉਹਦੇ ਦਾਣਿਆਂ ਦੇ ਵਿੱਚ ਕੰਟੈਂਟ ਵੀ ਬਹੁਤ ਵਧੀਆ ਆਉਂਦਾ। ਇਹ ਆ ਤੁਸੀਂ 60 ਦਿਨ ਤੱਕ ਦੇ ਸਕਦੇ। ਇਹਦਾ ਫਟਾਰੇ ਨਾਲ ਨਹੀਂ ਇਕੱਲਾ ਜਿਹੜਾ ਹੈਗਾ ਆਪਾਂ ਜੋੜ ਕੇ ਦੇਖਣਾ, ਫਟਾਰਾ ਵੀ ਇਹਦੇ ਨਾਲ ਬਹੁਤ ਵਧੀਆ ਫਸਲ ਕਰਦੀ ਹੈ ਅਤੇ ਤੱਤਾਂ ਦੀ ਘਾਟ ਦੀਆਂ ਨਿਸ਼ਾਨੀਆਂ ਵੀ ਐਂਡ ਤੱਕ ਨਜ਼ਰ ਨਹੀਂ ਆਉਂਦੀਆਂ। ਕਈ ਵਾਰ ਜਿਵੇਂ ਪੱਤਿਆਂ ਦੇ ਉੱਤੇ ਦਾਗ ਧੱਬੇ ਜਿਹੇ ਪੈਣ ਲੱਗ ਪੈਂਦੇ ਜ਼ਿੰਕ ਕਰਕੇ, ਕਈ ਵਾਰ ਵਿਚਾਲਿਓਂ ਪੱਤਾ ਪੀਲਾ ਅਤੇ ਟੁੱਟਣਾ ਸ਼ੁਰੂ ਹੋ ਜਾਂਦਾ, ਲੱਕ ਦੇ ਵਿਚਕਾਰੋਂ ਚਿੱਟਾ ਜਿਹਾ ਹੋ ਕੇ, ਅਤੇ ਉਹ ਇਸ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਊਗੀ। ਕੋਈ ਕਿਸਾਨ ਵੀਰ ਪੁੱਛਦੇ ਕਿ ਮੈਂਗਨੀਜ਼ ਦੀ ਜਗ੍ਹਾ 'ਤੇ, ਇੱਕ ਦੋ ਸਵਾਲ ਹੀ ਆਏ ਸੀਗੇ, ਮੈਂਗਨੀਜ਼ ਦੀ ਜਗ੍ਹਾ 'ਤੇ ਅਸੀਂ DAP plus urea spray ਕਰ ਸਕਦੇ? ਕਿਸਾਨ ਵੀਰੋ, DAP ਜ਼ਰੂਰਤ ਅਨੁਸਾਰ ਆਪਣਾ ਬਥੇਰਾ ਪਾਇਆ ਹੁੰਦਾ ਜ਼ਮੀਨ ਦੇ ਵਿੱਚ, ਅਤੇ ਜੇ ਮੋਇਸਚਰ ਸਹੀ ਰਹਿੰਦਾ, ਮਤਲਬ ਬਹੁਤੀ ਖੁਸ਼ਕੀ ਨਹੀਂ ਆਉਂਦੀ ਜਾਂ ਬਹੁਤਾ ਪਾਣੀ ਨਹੀਂ ਖੜ੍ਹਾ ਰਹਿੰਦਾ ਜ਼ਮੀਨ ਦੇ ਵਿੱਚ, ਤਾਂ ਬਹੁਤ ਵਧੀਆ ਤਰੀਕੇ ਦੇ ਨਾਲ ਫਸਲ ਆ ਜਿਹੜੀ ਉਹ ਜ਼ਮੀਨ 'ਚੋਂ ਤੱਤ ਲੈ ਲੈਂਦੀ ਆ। ਪਾਣੀ ਬਾਰੇ ਸੀਗਾ ਕਿਸਾਨ ਵੀਰਾਂ ਦਾ। ਪਾਣੀ ਕਿਸਾਨ ਵੀਰੋ ਜਿਹੜਾ ਹੈਗਾ ਤੁਸੀਂ ਲਾਉਣਾ, ਕੋਈ ਦਿਨਾਂ ਦਾ ਕੋਈ ਹਿਸਾਬ ਨਹੀਂ ਹੈ, ਜਦੋਂ ਫਸਲ ਤੁਹਾਡੀ ਮੰਗਦੀ ਉਦੋਂ ਤੁਸੀਂ ਪਾਣੀ ਦੇ ਸਕਦੇ। ਪਰ ਇੱਕ ਗੱਲ ਆਪਾਂ ਖਿਆਲ ਰੱਖਣੀ ਆ, ਇੰਨੀ ਦਿਨੀ ਜਿਵੇਂ ਧੁੰਦ ਪੂਰੀ ਪੈਂਦੀ ਹੈ, ਜੇ ਥੋੜ੍ਹਾ ਬਹੁਤਾ ਬੱਤਰ ਘੱਟ ਵੀ ਹੈ ਤਾਂ ਉਹ ਮੋਇਸਚਰ ਥੋੜ੍ਹਾ ਬਹੁਤਾ ਮਿਲਦਾ ਰਹਿੰਦਾ। ਪਰ ਇਹ ਗੱਲ ਦਾ ਖਿਆਲ ਰੱਖਣਾ ਕਿ ਜਦੋਂ ਫਸਲ ਪੂਰੀ ਗੋਭ 'ਚ ਹੈ ਜਾਂ ਨਿਸਾਰਾ ਕਰ ਰਹੀ ਹੈ, ਉਸ ਟਾਈਮ ਦੇ ਉੱਤੇ ਖੁਸ਼ਕੀ ਨਹੀਂ ਖੇਤ 'ਚ ਹੋਣੀ ਚਾਹੀਦੀ। ਇਹ ਹਿਸਾਬ ਨਾਲ ਤੁਸੀਂ ਪਾਣੀ ਆਪਦਾ ਜਿਹੜਾ ਪਲਾਨ ਕਰਕੇ ਰੱਖਣਾ ਹੈਗਾ ਕਿ ਪਾਣੀ ਆਪਾਂ ਪਤਲਾ ਲਾਉਣਾ। ਜੇ ਇੰਨੀ ਦਿਨੀ ਤੁਹਾਡਾ 5-7 ਦਿਨ ਨਿਕਲਦੇ ਆ, ਜੇ ਫਸਲ ਤੁਹਾਡੀ ਮੰਨ ਲਓ 60 ਦਿਨ 'ਤੇ ਆ, ਤਾਂ ਤੁਸੀਂ 5-7 10 ਦਿਨਾਂ 'ਤੇ 70 ਕੁ ਦਿਨ ਦੇ ਨੇੜੇ ਤੇੜੇ ਜਿਹੜਾ ਹਲਕਾ ਪਾਣੀ ਉਹ ਲਾ ਦਿਓ, ਤਾਂ ਉਹਦੇ ਨਾਲ ਵਧੀਆ ਤੁਹਾਡਾ ਨਿਸਾਰਾ ਹੋ ਜਾਊਗਾ ਅਤੇ ਦਾਣੇ ਦੀ ਭਰਾਈ ਵੀ ਪੂਰੀ ਵਧੀਆ ਹੋਊਗੀ ਅਤੇ ਸਟ੍ਰੈਸ ਨਹੀਂ ਕਿਸੇ ਕਿਸਮ ਦੀ ਲੱਗੂਗੀ, ਕਿਉਂਕਿ ਅਜੇ ਦੇ ਦਿਨ ਪੂਰੇ ਖੁੱਲ੍ਹੇ ਨਹੀਂ ਅਤੇ ਉਨਾ ਕੁ ਮੋਇਸਚਰ ਜਿਹੜਾ ਉੱਪਰੋਂ ਧੁੰਦ ਦੇ ਨਾਲ, ਫੋਗ ਦੇ ਨਾਲ ਜਿਹੜੀ ਦਿਨ ਰਾਤ ਪੈਂਦੀ ਆ, ਉਹਦੇ ਨਾਲ ਵੀ ਬੜਾ ਵਧੀਆ ਰਿਜ਼ਲਟ ਆਪਾਂ ਨੂੰ ਮਿਲਦਾ। ਮੈਂਗਨੀਜ਼ ਦੇ ਨਾਲ ਜਾਂ ਕੋਈ ਵੀ ਸਲਫੇਟ ਹੈ, ਮੈਂਗਨੀਜ਼ ਸਲਫੇਟ ਹੈ, ਮੈਗਨੀਸ਼ੀਅਮ ਸਲਫੇਟ ਹੈ, ਇਸ ਤਰ੍ਹਾਂ ਦੇ ਨਾਲ ਕਿਸਾਨ ਵੀਰ ਪੁੱਛਦੇ ਕਿ ਇਹਦੇ ਨਾਲ ਅਸੀਂ DAP mix ਕਰਕੇ ਸਪਰੇਅ ਕਰ ਸਕਦੇ ਹਾਂ? ਬਿਲਕੁਲ ਨਹੀਂ ਕਰ ਸਕਦੇ। ਕੋਈ ਵੀ ਫਾਸਫੋਰਸ ਵਾਲਾ ਜਿਹੜਾ ਨਿਊਟਰੀਐਂਟ ਹੈ, ਉਹਦੇ ਨਾਲ ਫੋਸਫੇਟ ਲਾ ਲਓ, ਡਾਈਅਮੋਨੀਅਮ ਜਿਵੇਂ ਫੋਸਫੇਟ, ਡਾਈਅਮੋਨੀਅਮ ਫੋਸਫੇਟ ਜਾਂ NPK ਜਿਹਦੇ 'ਚ ਫੋਸਫੋਰਸ ਹੁੰਦੀ ਹੈ, ਉਹਦੀ ਆਪਾਂ ਸਲਫੇਟ ਵਾਲੇ ਜਿਵੇਂ ਮੈਂਗਨੀਜ਼ ਸਲਫੇਟ ਹੈ, ਮੈਗਨੀਸ਼ੀਅਮ ਸਲਫੇਟ, ਜ਼ਿੰਕ ਸਲਫੇਟ, ਉਹਦੇ ਨਾਲ ਮਿਕਸਿੰਗ ਨਹੀਂ ਕਰਨੀ ਗੀ ਬਿਲਕੁਲ। ਕਿਸੇ ਕਿਸਮ ਦਾ ਆਪਾਂ ਨੂੰ ਕੋਈ ਫਾਇਦਾ ਨਹੀਂ ਹੋਊਗਾ ਉਹਦੇ ਨਾਲ, ਇਹਦਾ ਫਾਇਦਾ ਨਹੀਂ ਕੋਈ ਬਹੁਤਾ ਮਿਲਣ ਵਾਲਾ। ਫਿਰ ਜਿਹੜਾ NPK ਦੇ ਵਿੱਚ ਫਾਸਫੋਰਸ ਹੁੰਦੀ ਆ, ਉਹਦੇ ਨਾਲ ਆਪਾਂ ਉੱਲੀ ਨਾਸ਼ਕ ਵਗੈਰਾ ਵੀ ਜਿਹੜਾ ਹੈਗਾ ਮਿਕਸਿੰਗ ਕਰਨ ਦੇ ਵਿੱਚ ਆਪਾਂ ਨੂੰ ਸਮੱਸਿਆ ਆ ਸਕਦੀ ਹੈ। ਜਿਹੜੀ 13-0-45 ਹੈ, NPK 13-0-45 ਆ, ਉਹ ਕੰਪੈਟੀਬਲ ਹੁੰਦੀ ਮੋਸਟਲੀ ਉੱਲੀ ਨਾਸ਼ਕਾਂ ਦੇ ਨਾਲ, ਜਿਵੇਂ ਬੋਰੋਨ ਦੇ ਨਾਲ ਆਪਾਂ ਜਿਹਦੀ ਸਪਰੇਅ ਕਰ ਸਕਦੇ ਹਾਂ। ਇੱਕ ਗੱਲ ਹੋਰ, ਜਿਹੜੇ ਕਿਸਾਨ ਵੀਰਾਂ ਨੇ ਲੀਹੋਸਿਨ ਸਪਰੇਅ ਕਰਨੀ ਹੈ, ਉਹਦੇ ਨਾਲ ਕਿਸੇ ਕਿਸਮ ਦਾ ਕੋਈ NPK ਆਪਾਂ ਮਿਕਸ ਕਰਕੇ ਨਹੀਂ ਕਰਨਾ। ਉੱਲੀ ਨਾਸ਼ਕ ਕਰ ਸਕਦੇ ਜਿਹੜਾ ਟੈਬੂਕੋਨਾਜ਼ੋਲ ਤੁਸੀਂ ਕਰਨਾ, ਫੋਲੀਕੋਰ ਦੇ ਨਾਂ 'ਤੇ ਜਿਹੜਾ ਆਉਂਦਾ, ਪਰ NPK ਕੋਈ ਨਹੀਂ ਕਰਨਾ, ਤੱਤ ਕੋਈ ਨਹੀਂ ਉਹਦੇ ਨਾਲ ਮਿਕਸ ਕਰਕੇ ਕਰਨਾ ਜਿਹੜਾ ਲੀਹੋਸਿਨ ਹੈ। ਇਹ ਚੀਜ਼ ਦਾ ਖਿਆਲ ਰੱਖਣਾ, ਕਿਉਂਕਿ ਉਹ ਪਲਾਂਟ ਗਰੋਥ ਰੈਗੂਲੇਟਰ ਅਤੇ ਇਹ ਜਿਹੜੇ ਤੱਤ ਹੈ ਇਹ ਗਰੋਥ ਕਰਨ ਦੇ ਵਿੱਚ ਮਦਦ ਕਰਦੇ, ਇਹ ਗੱਲ ਦਾ ਆਪਾਂ ਪੂਰਾ ਖਿਆਲ ਰੱਖਣਾ। ਜਿਹੜੀ 2,4-D spray ਕਿਸਾਨ ਵੀਰ ਲੇਟ ਕਰ ਰਹੇ ਆ, ਉਹਦੇ ਨਾਲ ਕਿਸਾਨ ਵੀਰੋ ਜਿਹੜੀ ਟੋਕਸੀਸਿਟੀ ਫਸਲ ਦੇ ਉੱਤੇ ਆ ਜਾਂਦੀ ਹੈ। ਖਾਸ ਤੌਰ 'ਤੇ ਜੇ 55 ਦਿਨ ਤੋਂ ਉੱਪਰ ਤੁਸੀਂ ਕਰਦੇ ਆ ਨਾ, ਤਾਂ ਉਹ ਫਸਲ ਦੇ ਉੱਤੇ ਆਪਣੀ ਟੌਕਸੀਸਿਟੀ ਆ ਜਾਣੀ ਆ, ਤਾਂ ਉਹਦੇ ਵਿੱਚ ਆਪਾਂ ਨੂੰ ਜਿਹੜੀ ਹੈਗੀ ਆ ਫਸਲ 'ਤੇ ਸਟਰੈਸ ਪਊਗੀ, ਫਸਲ ਦੇ ਝਾੜ ਦੇ ਉੱਤੇ ਵੀ ਫਰਕ ਪੈ ਸਕਦਾ। ਇਸ ਗੱਲ ਦਾ ਆਪਾਂ ਕਿਸਾਨ ਵੀਰੋ ਜਿਹੜਾ ਹੈਗਾ ਖਿਆਲ ਰੱਖਣਾ ਕਿ 2,4-D ਜਾਂ ਕੋਈ ਵੀ, ਕਈ ਕਿਸਾਨ ਵੀਰ ਪੁੱਛਦੇ ਕਿ ਟੌਪਿਕ ਕਰ ਸਕਦੇ 70 ਦਿਨ 'ਤੇ, ਉਹ ਵੀ ਉੱਲੀ ਨਾਸ਼ਕ ਹੀ, ਸੋਰੀ, ਨਦੀਨ ਨਾਸ਼ਕ ਹੀ ਆ ਕਿਸਾਨ ਵੀਰੋ, ਉਹ ਕਿਹੜਾ ਕੋਈ ਤੱਤ ਹੈ। ਤਾਂ ਉਹ ਵੀ ਜਿਹੜਾ ਹੈਗਾ ਕਿਸੇ ਕਿਸਮ ਦਾ ਕੋਈ ਵੀ ਨਦੀਨ ਨਾਸ਼ਕ ਆ, ਲੇਟ ਸਪਰੇਅ ਕਰਨ ਤੋਂ ਆਪਾਂ ਬਚਣਾ, ਕਿਉਂਕਿ ਉਹਦੇ ਵਿੱਚ ਫਿਰ ਆਪਾਂ ਨੂੰ ਜਿਹੜੀ ਹੈਗੀ ਆ ਫਸਲ ਦੇ ਉੱਤੇ ਸਟਰੈਸ ਪਊ, ਕਿਉਂਕਿ ਉਹਨੂੰ ਡੀਟੌਕਸੀਫਾਈ ਕਰਨਾ ਉਦੋਂ ਹੀ ਉਹ ਜਿਹੜੀ ਰੀਪਰੋਡਕਟਿਵ ਫੇਜ਼ ਦੇ ਵਿੱਚ ਹੈ, ਤਾਂ ਉਹਦਾ ਆਪਾਂ ਨੂੰ ਨੁਕਸਾਨ ਹੋਊਗਾ। ਇਹ ਗੱਲ ਦਾ ਆਪਾਂ ਮੁੱਖ ਤੌਰ 'ਤੇ ਖਿਆਲ ਰੱਖਣਾ। ਫਾਸਫੋਰਸ ਜਿਹੜੀ DAP ਅਤੇ ਯੂਰੀਆ, ਉਹ ਤੁਸੀਂ ਸਪਰੇਅ ਕਰਨੀ ਤੁਹਾਡੀ ਖੁਸ਼ੀ ਹੈ, ਪਰ ਇਸ ਕਿਸਮ ਦੀ ਜਿਹੜੀ DAP ਦੀ ਸਪਰੇਅ ਦੀ ਕੋਈ ਰਿਕਮੈਂਡੇਸ਼ਨ ਅਜੇ ਤੱਕ PI Ludhiana ਵੱਲੋਂ ਕੋਈ ਹੈ ਨਹੀਂ ਗੀ। ਤੁਸੀਂ ਕਰਨੀ ਆ ਆਪ ਕਰ ਸਕਦੇ, ਪਰ ਮੈਂਗਨੀਜ਼ ਅਤੇ ਜਿੰਕ ਵਾਲੀ ਘਾਟ ਨਹੀਂ ਉਹਨੇ ਪੂਰੀ ਕਰਨੀ। ਮੈਂਗਨੀਜ਼ ਵਾਲੀ ਘਾਟ ਮੈਂਗਨੀਜ਼ ਨਹੀਂ ਪੂਰੀ ਕਰਨੀ। ਜੇ ਤੁਸੀਂ ਸਪਰੇਅ ਨਹੀਂ ਕੀਤੀ ਤਾਂ ਦੇਖਿਓ ਤੁਸੀਂ ਨਿਸਾਰੇ ਸਮੇਂ ਵੀ ਤੁਹਾਨੂੰ ਨਿਸ਼ਾਨੀਆਂ ਨਜ਼ਰ ਆਉਣਗੀਆਂ। ਪੱਤੇ ਜਿਹੜੇ ਉੱਪਰਲੇ ਪੱਤੇ ਹੋਣਗੇ ਨਾ ਖਾਸ ਤੌਰ 'ਤੇ, ਉਹਨਾਂ ਦੀ ਤੁਹਾਨੂੰ ਪੀਲੀਆਂ ਪੀਲੀਆਂ ਧਾਰੀਆਂ ਜਿਹੀਆਂ ਬੜੀਆਂ ਨਜ਼ਰ ਆਉਣਗੀਆਂ, ਬਰੀਕ ਬਰੀਕ ਪੱਤਾ ਜਿਹੜਾ ਪਤਲਾ ਜਿਹਾ ਨਜ਼ਰ ਆਊਗਾ। ਤਾਂ ਇਹਦੇ ਕਰਕੇ ਜਿਹੜੀ ਤੁਹਾਡੀ ਕਣਕ ਜਿਹੜੀ 50 ਦਿਨ ਦੀ, 55 ਦਿਨ ਦੀ, ਤੁਸੀਂ ਲਾਸਟ ਸਪਰੇਅ ਤੁਸੀਂ ਮੈਂਗਨੀਜ਼ ਜਿੰਕ ਵਗੈਰਾ ਉਹ ਕਰ ਸਕਦੇ ਆ। ਅਤੇ ਜਿੰਕ ਆ ਜਿਹੜੀ ਉਹ ਨਿਸਾਰੇ ਸਮੇਂ ਵੀ ਤੁਸੀਂ ਵਰਤ ਸਕਦੇ ਆ, ਪਰ ਉਹ ਤੁਹਾਨੂੰ ਜਿਹੜੀ ਹੈਗੀ ਆ ਵੱਖਰੀ ਸਪਰੇਅ ਕਰਨੀ ਪਊ ਜਾਂ ਚਲੇਟਡ ਵਰਤਣੀ ਪਊਗੀ, ਕਿਉਂਕਿ ਜਿਹੜਾ ਜਿੰਕ ਦੇ ਨਾਲ ਕਲੀ ਦਾ ਪਾਣੀ ਜਿਹੜਾ ਸਪਰੇਅ ਕਰਨਾ ਉਹ ਜ਼ਰੂਰੀ ਹੁੰਦਾ, ਜਿਹੜੀ ਜਿੰਕ ਸਲਫੇਟ 21 ਜਾਂ 33% ਆ। ਇਹ ਗੱਲ ਦਾ ਆਪਾਂ ਖਿਆਲ ਰੱਖਣਾ। ਅਤੇ ਜਿਹੜੀ ਹੈਗੀ ਆ ਉੱਲੀ ਨਾਸ਼ਕ NPK 13 0 45 ਅਤੇ ਬੋਰੋਨ, ਇਹ ਜਿਹੜੀ ਗੋਭ ਸਮੇਂ 45 ਦਿਨ ਦੇ 75 ਦਿਨ 'ਤੇ ਆਪਾਂ ਸਪਰੇਅ ਕਰਨੀ। ਜਿਹੜੀ ਦੁਬਾਰਾ ਸਪਰੇਅ ਕਰਨੀ 13 0 45, ਉਹ 'ਚ ਬੋਰਨ ਆਪਾਂ ਬਿਲਕੁਲ ਜਿਹੜੀ ਮਿਕਸਿੰਗ ਕਰਨ ਦੀ ਜ਼ਰੂਰਤ ਨਹੀਂ ਹੈ। ਬਾਕੀ ਅਗਲੀ ਵੀਡੀਓ ਦੇ ਵਿੱਚ ਆਪਾਂ ਹੋਰ ਜਾਣਕਾਰੀਆਂ ਸਾਂਝੀਆਂ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ। ਬਹੁਤ ਬਹੁਤ ਧੰਨਵਾਦ।